ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਸ਼੍ਰੀਮਤੀ ਹਰਜਿੰਦਰ ਕੌਰ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਨੰਬਰ ਪੰਦਰਾਂ ਕੰਦੋਲਾ ਕਲਾਂ ਪਤਨੀ ਕਸ਼ਮੀਰੀ ਲਾਲ ਸਾਬਕਾ ਸਰਪੰਚ ਪਿੰਡ ਸੰਗੇ ਜਗੀਰ ਜੇਤੂ ਰਹੇ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਖਬਰਾਂ ਕਲਾਸੀਫਾਈਡ ਇਸ਼ਤਿਹਾਰ ਨਾਮ ਬਦਲੀ ਭੇਜਣ ਸੰਬੰਧੀ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ judge।
Pure Punjab Headline ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਨਗਰ ਵਿਖੇ ਪਹੁੰਚ ਕੇ ਅ, ਸਾਡੀ ਜਿੱਤ ਜਿਹੜੀ ਉਹਦੇ ਵਿੱਚ ਆਪਣੀ ਖੁਸ਼ੀ ਜ਼ਾਹਿਰ ਕੀਤੀ ਹੈ। ਔਰ ਮੇਰੀ ਵਾਈਫ ਹਰਜਿੰਦਰ ਕੌਰ, ਜਿਹੜੀ ਕਿ ਪਹਿਲਾਂ ਵੀ ਨਗਰ ਦੇ ਸਰਪੰਚ ਰਿਹਾ, ਮੈਂ ਵੀ ਨਗਰ ਦਾ ਸਰਪੰਚ ਰਿਹਾ, ਉਹਨਾਂ ਨੇ ਕੰਦੋਲਾ ਜ਼ੋਨ ਜੋ ਪੰਦਰਾਂ ਨੰਬਰ ਸੀ, ਅ, ਉਹ ਜ਼ੋਨ ਜਿਹੜਾ ਸੀ, ਉਹਦੇ ਵਿੱਚੋਂ ਲੋਕਾਂ ਦੇ ਸਹਿਯੋਗ ਨਾਲ ਵੱਡੀ ਮਾਤਰਾ ਦੇ ਵਿੱਚ ਜਿਹੜੀ ਵੋਟ ਲੈ ਕੇ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ। ਸਾਡਾ ਅਸੀਂ ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਕ ਆ ਤੇ ਹਮੇਸ਼ਾ ਸਾਡਾ ਜਿਹੜਾ ਜੀਵਨ ਆ ਉਹ ਸੰਘਰਸ਼ ਦੇ ਵਿੱਚ ਹੀ ਗੁਜ਼ਰਿਆ। ਤਾਂ ਔਰ ਇਸ ਵਾਰ ਵੀ ਅਸੀਂ ਜਿਹੜਾ ਅ, ਲੋਕਾਂ ਦੇ ਵਿੱਚ ਗਏ ਆ, ਉਹ ਆਪਣੀ ਗੱਲ ਜਿਹੜੀ ਸਮਾਨਤਾ, ਸਮਤਾ, ਭਾਈਚਾਰੇ ਦੀ ਗੱਲ ਲੈ ਕੇ ਚੱਲੇ ਆ, ਜੋ ਅ, ਸਾਹਿਬੇ ਕਮਾਲ ਗੁਰੂ ਗ੍ਰੰਥ ਸਾਹਿਬ ਦੀ ਆਈਡੀਓਲੋਜੀ ਆ ਜੋ, ਉਹਨੂੰ ਲੈ ਕੇ ਅਸੀਂ ਲੋਕਾਂ ਦੇ ਵਿੱਚ ਵਿਚਰੇ ਆ, ਕਿਉਂਕਿ ਸੱਤਾ ਵਿੱਚ ਭਾਵੇਂ ਅਸੀਂ ਨਹੀਂ ਸੀ, ਲੇਕਿਨ ਫਿਰ ਵੀ ਅਸੀਂ ਲੋਕਾਂ ਦੇ ਜਿਹੜੇ ਦੁੱਖ ਸੁੱਖ ਦੇ ਵਿੱਚ ਆ ਉਹ ਹਮੇਸ਼ਾ ਖੜਦੇ ਰਹੇ ਆ। ਉਹਦੇ ਬਿਹਾਫ ਤੇ ਅਸੀਂ ਲੋਕਾਂ ਕੋਲ ਵੋਟਾਂ ਮੰਗਣ ਜਾਂਦੇ ਸੀ, ਜਿਹਦੇ ਵਿੱਚ ਲੋਕਾਂ ਨੇ ਸਾਨੂੰ ਬਹੁਤ ਵਧੀਆ ਹੁੰਗਾਰਾ ਦਿੱਤਾ।
ਹੁੰਗਾਰੇ ਦੀ ਵੀ ਗੱਲ ਕਰਦੇ ਆ, ਉਤਸ਼ਾਹ ਦੀ ਵੀ ਗੱਲ ਕਰਦੇ ਆ, ਲੋਕਾਂ ਦੇ ਮਨ ਵਿੱਚ ਕਿੱਦਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ ਜੀ ਇਸ ਵਾਰ?
ਦੇਖੋ, ਲੋਕਾਂ ਨੇ ਪਹਿਲਾਂ ਅ, ਦੋ ਵਾਰੀ ਜਿਹੜੀ ਕਾਂਗਰਸ ਔਰ ਅਕਾਲੀ ਦਲ ਦੀ ਸਰਕਾਰ ਰਹੀ ਹੈ, ਉਹਨਾਂ ਤੋਂ ਲੋਕਾਂ ਦਾ ਮੋਹ ਭੰਗ ਹੋ ਚੁੱਕਿਆ ਸੀ। ਉਹਨਾਂ ਨੇ ਤੀਜੇ ਬਦਲ ਦੇ ਰੂਪ ਦੇ ਵਿੱਚ ਆਪ ਸਰਕਾਰ, ਆਮ ਪਾਰਟੀ ਦੀ ਜਿਹੜੀ ਸਰਕਾਰ ਸੀ, ਉਹਨੂੰ ਸੱਤਾ ਦੇ ਵਿੱਚ ਲਿਆਂਦਾ ਸੀ। ਲੇਕਿਨ ਅਸੀਂ ਦੇਖਦੇ ਹਾਂ ਲੋਕਾਂ ਦੇ ਵਿੱਚ ਇੰਨਾ ਸਰਕਾਰ ਦੇ ਪ੍ਰਤੀ ਇੰਨਾ ਰੋਹ ਸੀ, ਇੰਨਾ ਗੁੱਸਾ ਸੀ, ਕਿਉਂਕਿ ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਹੋਇਆ, ਕਿਉਂਕਿ ਸ਼ਰੇਆਮ ਜਿਹੜੀ ਇਲੈਕਸ਼ਨ ਇਹਦੇ ਵਿੱਚ ਧੱਕਾਸ਼ਾਹੀ ਕੀਤੀ ਗਈ ਹੈ। ਉਹਦਾ ਜਿਹੜਾ ਰਿਜ਼ਲਟ ਸੀ ਉਹ ਸਾਨੂੰ ਲੋਕਾਂ ਨੇ ਇਹਨਾਂ ਸਾਰੀਆਂ ਪਾਰਟੀਆਂ ਤੋਂ ਜਿਹੜਾ ਮੂੰਹ ਮੋੜ ਕੇ ਜਿਹੜਾ ਸਾਨੂੰ ਬਹੁਜਨ ਸਮਾਜ ਪਾਰਟੀ ਨੂੰ ਜਿਹੜਾ ਵੱਡਾ ਜਿਹੜਾ ਫਤਵਾ ਜਿਹੜਾ ਉਹ ਜਿੱਤ ਦੇ ਰੂਪ ਵਿੱਚ ਦਿੱਤਾ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਕਰਨੀ ਚਾਹੁੰਦੇ ਕਿ ਜਿੰਨੇ ਜੇ ਲੋਕਾਂ ਨੇ ਸਾਨੂੰ ਇਹਦੇ ਜਿੱਤ ਵੱਲ ਵਧਾਇਆ, ਤਾਂ ਜਿੰਨੇ ਜੋਗੇ ਅਸੀਂ ਹੋਵਾਂਗੇ, ਜੋ ਵੀ ਸਰਕਾਰ ਦੀਆਂ ਕੋਈ ਸਕੀਮਾਂ ਹੋਣਗੀਆਂ, ਉਹ ਹਰੇਕ ਪਿੰਡ ਤੱਕ ਜੋ ਜ- ਜਿੱਥੇ ਤੱਕ ਵੀ ਸਾਡੀ ਕੋਈ ਜਿਹੜਾ ਜਿਹੜਾ ਸਾਡੇ ਅ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਪਿੰਡ ਪੈਂਦੇ ਆ, ਅਸੀਂ ਉਹਨਾਂ ਪਿੰਡਾਂ ਦੀਆਂ ਸਾਰੀਆਂ ਦੀਆਂ ਸਮੱਸਿਆ ਜਿਹੜੀਆਂ ਸੁਣ ਕੇ ਜਿੰਨੇ ਵੱਧ ਤੋਂ ਵੱਧ ਉਪਰਾਲਾ ਅਸੀਂ ਜਿਹੜਾ ਉਹ ਅ, ਜਿਹੜੀਆਂ ਉਹਨਾਂ ਦੀਆਂ ਪ੍ਰੋਬਲਮਾਂ ਨੂੰ ਸੋਲਵ ਕਰਨ ਲਈ ਇਹ ਕਰਾਂਗੇ। ਉਹਦੇ ਵਿੱਚ ਇਹਦੇ ਵਿੱਚ ਬਤਾਲੀ ਪਿੰਡ ਸੀਗੇ ਟੋਟਲ, ਨੀਅਰ ਅਬਾਊਟ ਇਹਦੇ ਵਿੱਚ ਜਿਹੜੀ ਆ ਅ, ਘੱਟੋ ਘੱਟ ਪੈਂਤੀ ਅ, ਛ- ਪੈਂਤੀ ਪੈਂਤੀ ਛੱਤੀ ਹਜ਼ਾਰ ਦੇ ਕਰੀਬ ਵੋਟ ਹੈ ਜਿਹੜੀ ਟੋਟਲ ਹੈ। ਲੇਕਿਨ ਕਿਉਂਕਿ ਪਰਸੈਂਟੇਜ ਜਿਹੜੀ ਆ ਉਹ ਛਿਆਲੀ ਸੰਤਾਲੀ ਪਰਸੈਂਟ ਜਿਹੜੀ ਉਹ ਵੋਟ ਪੋਲ ਹੋਈ ਹੈ, ਉਹਦੇ ਕਰਕੇ ਪੋਲਿੰਗ ਜਿਹੜੀ ਆ ਉਹ ਘੱਟ ਹੋਈ, ਸੰਤਾਲੀ ਪਰਸੈਂਟ ਪੋਲ ਹੋਈ ਸੀ।
ਆਪਣੀ ਜੀ ਜਿੱਤ ਜੀ ਕਿੰਨੀਆਂ ਵੋਟਾਂ ਨਾਲ?
ਆਪਾਂ ਸਾਢੇ ਅੱਠ ਸੌ ਵੋਟ ਤੇ ਜਿੱਤੇ ਹਾਂ ਜੀ। ਆਪਣੇ ਹਰਜਿੰਦਰ ਕੌਰ ਹੈ ਜੀ। ਹੂੰ, ਹੂੰ।
ਤੇ ਹੋਰ ਕੋਈ ਮੈਸੇਜ?
ਬਸ ਜੀ, ਮੈਸੇਜ ਇਹ ਹੈ ਕਿ ਅ, ਸਰਕਾਰ ਲੋਕਾਂ ਨੂੰ ਇਹੀ ਬੇਨਤੀ ਹੈ ਕਿ ਜਿੱਦਾਂ ਲੋਕਾਂ ਨੇ ਇਹਨਾਂ ਨੇ ਅ, ਪਹਿਲਾਂ ਜਿਹੜੀਆਂ ਸਰਕਾਰਾਂ ਜਿਨ੍ਹਾਂ ਨੇ ਅ, ਸਾਡੇ ਪ੍ਰਤੀ ਮਤਲਬ ਸੰਜੀ- ਸੰਜੀਦਾ ਜਿਹੜਾ, ਚਾਹੇ ਐਜੂਕੇਸ਼ਨ ਦੀ ਗੱਲ ਕਰੀਏ, ਚਾਹੇ ਮੈਡੀਕਲ ਦੀ ਗੱਲ ਕਰੀਏ, ਸਰਕਾਰਾਂ ਜਿਹੜੀਆਂ ਆਮ ਲੋਕਾਂ ਲਈ ਬਹੁਤ ਸਿਰ ਜਿਹੜੀਆਂ ਉਹ ਸਾਬਤ ਨਹੀਂ ਹੋਈਆਂ। ਜੇ ਤੀਜਾ ਬਦਲ ਲੋਕਾਂ ਨੇ ਲੱਭਿਆ ਸੀ ਤੇ ਉਹਨਾਂ ਨੇ ਬਿਲਕੁਲ ਹੀ ਜਿਹੜਾ ਉਹ ਭੱਠਾ ਹੀ ਬਿਠਾਤਾ। ਕੋਈ ਸਿਹਤ ਦਾ ਜਿਹੜਾ ਉਹ ਸਿਸਟਮ ਨਹੀਂ ਹੈ, ਕੋਈ ਲਾ ਐਂਡ ਆਰਡਰ ਨਹੀਂ ਹੈ। ਜਿੱਥੇ ਮਰਜ਼ੀ ਗੋਲੀਆਂ ਚੱਲੀ ਜਾਂਦੀਆਂ, ਜਿੱਥੇ ਮਰਜ਼ੀ ਕੋਈ ਕਿਸੇ ਦਾ ਬਲਾਸਟ ਕਰ ਰਿਹਾ, ਕਿਤੇ ਜਿੱਥੇ ਮਰਜ਼ੀ ਕੋਈ ਡਾਕੇ ਪੈ ਰਿਹਾ, ਨਸ਼ਾ ਜਿਹੜਾ ਉਹ ਦਿਨੋਂ ਦਿਨ ਵੱਧ ਵੱਧ ਜਾ ਰਿਹਾ। ਸੋ ਲੋਕਾਂ ਨੂੰ ਮੇਰੀ ਅਪੀਲ ਇਹ ਆ ਕਿ ਇੱਕ ਵਾਰੀ ਬਹੁਜਨ ਸਮਾਜ ਪਾਰਟੀ ਦਾ ਜਿਹੜਾ ਸਾਥ ਦੇ ਕੇ ਬਹੁਜਨ ਸਮਾਜ ਪਾਰਟੀ ਦੀ ਜਿਹੜੀ ਦੋ ਸੌ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਹੈ, ਉਹਦੇ ਬਹੁਜਨ ਸਮਾਜ ਪਾਰਟੀ ਨੂੰ ਵੋਟਾਂ ਪਾ ਕੇ ਇੱਕ ਵਾਰੀ ਸੱਤਾ ਦੇ ਵਿੱਚ ਬਿਠਾਓ, ਤਾਂ ਕਿ ਜਿੱਦਾਂ ਭੈਣ ਕੁਮਾਰੀ ਮਾਇਆਵਤੀ ਜੀ ਨੇ ਯੂਪੀ ਦੇ ਵਿੱਚ ਬਹੁਤ ਵਧੀਆ ਜਿਹੜਾ ਰਾਜ ਉਹਨਾਂ ਨੇ ਜਿਹੜੀ ਗੁੰਡਾਗਰਦੀ ਸੀ ਉਹ ਖਤਮ ਕੀਤੀ ਔਰ ਲੋਕਾਂ ਦੀ ਡਿਵੈਲਪਮੈਂਟ ਲਈ ਜਿੰਨੇ ਵੱਡੇ ਕਾਰਜ ਕੀਤੇ ਆ, ਉਹ ਉਸ ਦੀ ਤਰਜ਼ ਤੇ ਪੰਜਾਬ ਦੇ ਵਿੱਚ ਵੀ ਬਹੁਤ ਵਧੀਆ ਜਿਹੜਾ ਪੰਜਾਬ ਨੂੰ ਖੁਸ਼ਹਾਲ ਬਣਾਇਆ ਜਾਵੇ, ਇਹਨੂੰ ਵੀ ਤਰੱਕੀ ਦੇ ਰਾਹ ਦੇ ਉੱਤੇ ਲਿਆ ਕੇ ਫਿਰ ਦੁਬਾਰਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾਵੇ।
ਹਾਂਜੀ, ਠੀਕ ਹੈ ਜੀ।
ਦੇਖੋ ਜੀ, ਸਰਕਾਰ ਨੇ ਇਸ ਇਲੈਕਸ਼ਨ ਦੇ ਵਿੱਚ ਬਹੁਤ ਜ਼ਿਆਦਾ ਧੱਕਾ ਕੀਤਾ। ਚਾਹੇ ਪੇਪਰ ਫਾਈਲ ਕਰਨ ਦੀ ਗੱਲ ਹੋਵੇ, ਉਦੋਂ ਵੀ ਲੋਕਾਂ ਨਾਲ ਧੱਕਾ ਹੋਇਆ। ਲੋਕਾਂ ਦੀਆਂ ਫਾਈਲਾਂ ਜਿਹੜੀਆਂ ਉਹ ਫਾੜ ਦਿੱਤੀਆਂ ਗਈਆਂ, ਲੋਕਾਂ ਨੂੰ ਜਿਹੜਾ ਸਮੇਂ ਤੇ ਫਾਈਲ ਜਮ੍ਹਾਂ ਨਹੀਂ ਕਰਾਉਣ ਦਿੱਤੀ ਗਈ। ਹੁਣ ਤਾਜ਼ਾ ਤਾਜ਼ਾ ਘਟਨਾ ਜਿਹੜੀ ਸਾਡੇ ਨਕੋਦਰ ਦੇ ਵਿੱਚ ਹੀ ਆ, ਅ, ਸਾਡੀ ਬਲਾਕ ਸੰਮਤੀ ਅ, ਲਿੱਤਰਾਂ ਜ਼ੋਨ ਸੀ। ਲਿੱਤਰਾਂ ਜ਼ੋਨ ਦੇ ਵਿੱਚ ਅਸੀਂ ਬਿਲਕੁਲ ਉੱਥੇ ਆਪ ਖੜ੍ਹ ਕੇ ਗਿਣਤੀ ਕਰਾਈ ਆ। ਉਸ ਜ਼ੋਨ ਤੋਂ ਅਸੀਂ ਪੱਚੀ ਵੋਟਾਂ ਦੇ ਨਾਲ ਜਿੱਤ ਗਏ ਸੀ, ਕਿਉਂਕਿ ਮੇਰਾ ਗੁਆਂਢੀ ਪਿੰਡ ਲਿੱਤਰਾਂ ਹੈ, ਮੈਂ ਪੜ੍ਹਿਆ ਵੀ ਉੱਥੇ ਆ, ਸਾਰੇ ਉਹ ਜਾਣਦੇ ਆ ਮੈਨੂੰ। ਜਿਹੜੇ ਆਮ ਆਦਮੀ ਪਾਰਟੀ ਦੇ ਨੁਮਾਇੰਦਾ ਸੀ ਉਹ ਵੀ ਉੱਥੇ ਸੀ ਔਰ ਉੱਥੇ ਲੀਡਰ ਵੀ ਸੀ। ਉਹ ਸਾਨੂੰ ਖੁਦ ਜ਼ਿਲ੍ਹਾ ਪ੍ਰੀਸ਼ਦ ਦੀਆਂ ਔਰ ਬਲਾਕ ਸੰਮਤੀਆਂ ਦੋਨਾਂ ਦੇ ਵਧਾਈਆਂ ਦੇ ਕੇ ਗਏ। ਲੇਕਿਨ ਸਰਕਾਰ ਐਡੀ ਨਿਕੰਮੀ ਆ, ਸਰਕਾਰ ਨੇ ਇੰਨਾ ਮਤਲਬ ਧੱਕੇਸ਼ਾਹੀ ਕੀਤੀ ਕਿ ਜਿਹੜੀ ਬੀਬੀ ਹਰੀ ਸੀ, ਇੱਕ ਹਰੀ ਬੀਬੀ ਨੂੰ ਜਿਹੜਾ ਜਿੱਤ ਦਾ ਸਰਟੀਫਿਕੇਟ ਦਾ, ਉਹਨੇ ਸਾਡਾ ਜਿਹੜਾ ਸੰਘਰਸ਼ ਆ ਉਹ ਜਾਰੀ ਆ। ਅਸੀਂ ਪੰਜ ਤਰੀਕ ਦੇ ਇੱਕ ਉੱਥੇ ਅ, ਵੱਡਾ ਜਿਹੜਾ ਰੋਸ ਮੁਜ਼ਾਹਰਾ ਵੀ ਨਕੋਦਰ ਚ ਕਰਨ ਜਾਇਆ ਸਰਕਾਰ ਦੇ ਖਿਲਾਫ ਕਿ ਜਿਹੜੀ ਉਹ ਬੀਬੀ ਅ, ਸਾਡੀ ਅ, ਸਿੱਧਵਾਂ ਸਟੇਸ਼ਨ ਤੋਂ ਜਿੱਤੇ ਸੀਗੇ, ਉਹਨੂੰ ਸਰਟੀਫਿਕੇਟ ਨਾ ਦੇ ਕੇ ਇੱਕ ਹਰੀ ਬੀਬੀ ਨੂੰ ਜਿਹੜਾ ਸਰਟੀਫਿਕੇਟ ਦਿੱਤਾ, ਉਹਦੀ ਵੀ ਅਸੀਂ ਘੋਰ ਨਿੰਦਾ ਕਰਦੇ ਹਾਂ ਔਰ ਉਹਦੇ ਅ, ਵਿਰੋਧ ਦੇ ਵਿੱਚ ਜਿੱਡਾ ਵੀ ਵੱਡਾ ਸੰਘਰਸ਼ ਸਾਨੂੰ ਲੜਨਾ ਪਿਆ ਉਹ ਲੜਾਂਗੇ ਔਰ ਅਸੀਂ ਦੁਬਾਰਾ ਫਿਰ ਉਹ ਜਿਹੜੀ ਜਿਹੜਾ ਸ- ਜਿੱਤ ਦਾ ਸਰਟੀਫਿਕੇਟ ਹੈ ਉਹ ਅਸੀਂ ਪ੍ਰਾਪਤ ਕਰਾਂਗੇ।
ਅਸੀਂ ਇਹ ਇਲੈਕਸ਼ਨ ਜਿਹੜਾ ਸਾਰਾ ਜੀ ਸਾਡੇ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਜਨਰਲ ਸਕੱਤਰ ਸ਼੍ਰੀ ਗੁਰਮੇਲ ਚੁੰਮਰ ਜੀ ਦੀ ਅਗਵਾਈ ਥੱਲੇ ਲੜੇ ਔਰ ਉਹਨਾਂ ਨੇ ਬੜੀ ਵੱਡੀ ਸਾਰਿਆਂ ਨੂੰ ਸੇਧ ਦਿੱਤੀ ਔਰ ਸਾਰੇ ਆਪਣੇ ਜ਼ੋਨਾਂ ਵਿੱਚ ਜਾ ਕੇ ਉਹਨਾਂ ਨੇ ਆਪਣੀ ਗੱਲ ਵੀ ਲੋਕਾਂ ਵਿੱਚ ਰੱਖੀ ਔਰ ਉਸ ਗੱਲ ਨੂੰ ਲੋਕਾਂ ਨੇ ਜਿਹੜਾ ਆਪਣੇ ਹਿਰਦੇ ਵਿੱਚ ਵਸਾ ਕੇ ਬਹੁਜਨ ਸਮਾਜ ਪਾਰਟੀ ਦੇ ਮੈਂਬਰਾਂ ਨੂੰ ਜਿਤਾਇਆ। ਔਰ ਅਸੀਂ ਜਿਹੜੀ ਇਹ ਜਿਹੜੀ ਜਿਹੜੀ ਜਿੱਤ ਹੋਈ ਆ, ਇਹ ਸਾਰੇ ਪੂਰਨ ਬਹੁਜਨ ਸਮਾਜ ਦੇ ਵਰਕਰਾਂ ਸਾਥੀਆਂ ਦੇ ਸਹਿਯੋਗ ਦੀ ਜਿੱਤ ਹੋਈ ਆ। ਔਰ ਅਸੀਂ ਜਿਹੜਾ ਅੱਜ ਦੇ ਸਮੇਂ ਵਿੱਚ ਜਿਹੜਾ ਇਹ ਸਨਮਾਨ ਸਮਾਰੋਹ ਰੱਖਿਆ, ਇਸ ਕਰਕੇ ਲੋਕਾਂ ਦਾ ਜਿਹੜਾ ਸਨਮਾਨ ਕੀਤਾ ਵੀ ਜਿਨ੍ਹਾਂ ਲੋਕਾਂ ਨੇ ਤਨਦੇਹੀ ਨਾਲ ਮਿਹਨਤ ਕਰਕੇ ਇਹ ਬੀਬੀ ਹਰਜਿੰਦਰ ਕੌਰ ਜੀ ਨੂੰ ਮੈਂਬਰ ਜ਼ਿਲ੍ਹਾ ਪ੍ਰੀਸ਼ਦ ਬਣਾਇਆ ਜਾਂ ਸਾਡੇ ਬਲਾਕ ਸੰਮਤੀ ਮੈਂਬਰ ਬਣਾਏ, ਇਹ ਸਾਰੇ ਦੇ ਸਾਰੇ ਮੈਂਬਰ ਸਮਾਜ ਦੇ ਵਿੱਚ ਲੋਕਾਂ ਦੀ ਸੇਵਾ ਕਰਨਗੇ ਔਰ ਬਹੁਜਨ ਸਮਾਜ ਪਾਰਟੀ ਨੂੰ ਅੱਗੇ ਲਿਜਾਣ ਦੇ ਲਈ ਉਹਨਾਂ ਦੇ ਵਿੱਚ ਪੂਰਾ ਤਨਦੇਹੀ ਦੇ ਨਾਲ ਜ਼ੋਰ ਲਾਉਣਗੇ।
ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਘੱਟ ਤੋਂ ਘੱਟ ਬਤਾਲੀ ਤਰਤਾਲੀ ਪਿੰਡ ਆਉਂਦੇ ਆ, ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਹੈ ਜੀ। ਜਿਹੜੀ ਬਲਾਕ ਸੰਮਤੀ ਦੇ ਵਿੱਚ ਉਹਦੇ ਪੰਜ ਪੰਜ ਛੇ ਛੇ ਪਿੰਡਾਂ ਦਾ ਜ਼ੋਰ ਸੀਗਾ ਜੀ, ਔਰ ਉਹ ਸਾਰੇ ਜਿਹੜੇ ਇਲੈਕਸ਼ਨ ਹੈ ਅਸੀਂ ਬੜੇ ਵਧੀਆ ਤਰੀਕੇ ਨਾਲ ਜਿੱਤੇ। ਸਰਕਾਰ ਜਿਹੜੀ ਆ ਜਿੰਨੀਆਂ ਪਾਵਰਾਂ ਦੇਗੀ ਬਲਾਕ ਸੰਮਤੀ ਨੂੰ ਜਾਂ ਜ਼ਿਲ੍ਹਾ ਪ੍ਰੀਸ਼ਦ ਨੂੰ ਦੇਗੀ, ਉਹਦੇ ਵਿੱਚ ਪਹਿਲਾਂ ਤਾਂ ਪਹਿਲਾਂ ਜਿਹੜੀਆਂ ਸਰਕਾਰਾਂ ਉਹ ਦਿੰਦੀਆਂ ਰਹੀਆਂ ਪਾਵਰਾਂ ਵੀ ਤੇ ਉਹ ਗ੍ਰਾਂਟਾਂ ਵੀ ਦਿੰਦੀਆਂ ਰਹੀਆਂ, ਉੱਥੇ ਬਹੁਤ ਫੰਡ ਆਉਂਦੇ ਰਹੇ ਆ। ਪਰ ਐਤਕੀ ਜੇ ਸਾਨੂੰ ਸਰਕਾਰਾਂ ਫੜੀਆਂ ਫੰਡ ਜਿਹੜੀਆਂ ਦੇਣਗੀਆਂ, ਉਹ ਉਹ ਜਿਹੜਾ ਫੰਡ ਆ ਪਿੰਡਾਂ ਦੇ ਵਿੱਚ ਲਿਆ ਕੇ ਸਕੂਲਾਂ ਤੇ ਲਾਵਾਂਗੇ, ਜਾਂ ਜਿੱਥੇ ਡਿਸਪੈਂਸਰੀਆਂ ਉਹਨਾਂ ਤੇ ਲਾਵਾਂਗੇ, ਜਾਂ ਜਿੱਥੇ ਪਿੰਡਾਂ ਦੇ ਵਿੱਚ ਕੋਈ ਡਿਵੈਲਪਮੈਂਟ ਦਾ ਕੰਮ ਆ, ਸਭ ਤੋਂ ਜ਼ਿਆਦਾ ਜਿਹੜੀ ਪਹਿਲ ਸਕੂਲਾਂ ਨੂੰ ਦਿੱਤੀ ਜਾਏਗੀ ਜਾਂ ਡਿਸਪੈਂਸਰੀਆਂ ਉਹਨਾਂ ਨੂੰ ਦਿੱਤੀ ਜਾਏਗੀ। ਉਸ ਤੋਂ ਬਾਅਦ ਜਿਹੜਾ ਵੀ ਪਿੰਡ ਦੇ ਵਿੱਚ ਕੋਈ ਹੋਰ ਕੰਮ ਹੋਣ ਵਾਲੇ ਹੋਣਗੇ ਡਿਵੈਲਪਮੈਂਟ ਦੇ, ਉਹਨਾਂ ਤੇ ਕਰਾਵਾਂਗੇ।
ਠੀਕ ਹੈ।
ਇਹ ਸਰਕਾਰ ਹੈ ਜੀ ਜੀ ਆਮ ਆਦਮੀ ਪਾਰਟੀ ਦੀ, ਚਾਰ ਸਾਲ ਤੋਂ ਇਹ ਸਰਕਾਰ ਇਹਨਾਂ ਦੀ ਚੱਲਦੀ ਆ ਔਰ ਚੌਂ ਸਾਲਾਂ ਦੇ ਵਿੱਚ ਇਹਨਾਂ ਨੇ ਕਿਸੇ ਪਿੰਡ ਦੇ ਵਿੱਚ ਕੋਈ ਵੀ ਵਿਕਾਸ ਨਹੀਂ ਕੀਤਾ ਔਰ ਨਾ ਹੀ ਕਿਸੇ ਸਕੂਲ ਦਾ ਕੋਈ ਵਧੀਆ ਹਲਕਾ, ਸਿਰਫ ਬਾਹਰੋਂ ਕੰਧਾਂ ਰੰਗ ਕਰਾ ਕੇ ਉਹਨੂੰ ਸਮਾਰਟ ਸਕੂਲ ਕਹੀ ਜਾਂਦੇ ਆ। ਹਸਪੀਟਲਾਂ ਵਿੱਚ ਬੜਾ ਬੁਰਾ ਹਾਲ ਆ, ਰੁਜ਼ਗਾਰ ਬਿਲਕੁਲ ਕਿਸੇ ਨੂੰ ਨਹੀਂ ਮਿਲ ਰਿਹਾ। ਇਸ ਕਰਕੇ ਲੋਕ ਜਿਹੜੇ ਸੀਗੇ ਉਹਨਾਂ ਸਾਰੇ ਇਹਨਾਂ ਗੱਲਾਂ ਨੂੰ ਭਾਂਪਿਆ ਵੀ ਨਾ ਤਾਂ ਰੁਜ਼ਗਾਰ ਮਿਲ ਰਿਹਾ, ਨਾ ਸਕੂਲਾਂ ਦੀ ਵਧੀਆ ਗੱਲ ਆ, ਨਾ ਸਿਹਤ ਸਹੂਲਤਾਂ ਵਧੀਆ, ਮਤਲਬ ਪਿੰਡਾਂ ਦੇ ਵਿੱਚ ਜਿਹੜੀ ਵਿਕਾਸ ਨਾਂ ਦੀ ਕੋਈ ਚੀਜ਼ ਨਹੀਂ। ਇਸ ਕਰਕੇ ਲੋਕਾਂ ਨੇ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਜਿਹੜਾ ਕਿ ਡਟ ਕੇ ਜਿਹੜੀ ਵੋਟ ਪਾਈ ਆ ਔਰ ਅਸੀਂ ਜਿਹੜੀ ਵੋਟ ਪਾ ਕੇ ਸਾਨੂੰ ਲੋਕਾਂ ਨੇ ਸਾਡੇ ਤੇ ਭਰੋਸਾ ਜਤਾਇਆ। ਔਰ ਜਦੋਂ ਸਾਨੂੰ ਇਹ ਪਾਵਰ ਮਿਲੇਗੀ, ਜਦੋਂ ਬਲਾਕ ਸੰਮਤੀਆਂ ਜ਼ਿਲ੍ਹਾ ਪ੍ਰੀਸ਼ਦ ਚੁਣੀਆਂ ਜਾਣਗੇ, ਚੇਅਰਮੈਨ ਬਣ ਜਾਣਗੇ, ਉਹਦੇ ਵਿੱਚ ਜਿੰਨੀਆਂ ਵੀ ਪਾਵਰਾਂ ਸਾਡੇ ਮੈਂਬਰਾਂ ਨੂੰ ਮਿਲਣਗੀਆਂ ਉਹ ਪਿੰਡਾਂ ਵਿੱਚ ਅਸੀਂ ਵੱਧ ਤੋਂ ਵੱਧ ਵਰਤਣ ਦੀ ਕੋਸ਼ਿਸ਼ ਕਰਾਂਗੇ। ਇਹ ਜਿਹੜਾ ਜੀ ਸਾਡਾ ਕਲਿੱਤਰਾ ਜ਼ੋਨ ਹੈ, ਤੋਂ ਸਾਡੀ ਬੀਬੀ ਪੁਸ਼ਪਾ ਰਾਣੀ ਜੀ ਇਲੈਕਸ਼ਨ ਜਿੱਤੇ, ਉਹ ਪੱਚੀਆਂ ਵੋਟਾਂ ਦੇ ਨਾਲ ਉਹਨਾਂ ਦੀ ਲੀਡ ਸੀ, ਪੱਚੀਆਂ ਵੋਟਾਂ ਨਾਲ ਜਿੱਤ ਗਏ। ਉਹ ਜਿਹੜੇ ਕਾਊਂਟਿੰਗ ਸੀਗੇ ਉੱਥੇ ਬੈਠੇ ਉਹਨਾਂ ਦੇ ਅਧਿਕਾਰੀ, ਉਹਨਾਂ ਨੇ ਉਹਨੂੰ ਕਹਿਤਾ ਬੀਬੀ ਤੇਰੀਆਂ ਪੱਚੀ ਵੋਟਾਂ ਵੱਧ ਕੇ ਤੂੰ ਜਿੱਤ ਗਈ। ਔਰ ਜਿਹੜੇ ਉਹਦੇ ਵਿਰੋਧ ਦੇ ਵਿੱਚ ਖੜੇ ਸੀ ਉਹਨਾਂ ਨੇ ਵੀ ਉਹਨੂੰ ਵਧਾਈਆਂ ਦੇ ਕੇ ਜਿਹੜਾ ਵੀ ਤੂੰ ਬੀਬੀ ਜਿੱਤ ਗਈ, ਠੀਕ ਹੈ। ਉਹ ਬੀਬੀ ਉੱਥੋਂ ਚਲੇ ਗਈ। ਉਹਦਾ ਉਹਨਾਂ ਨੇ ਸਰਟੀਫਿਕੇਟ ਜਿਹੜਾ ਉਹਨਾਂ ਨੇ ਉਹ ਕਹਿੰਦੇ ਸਾਢੇ ਛੇ ਵਜੇ ਆ ਕੇ ਲੈ ਜਾਓ। ਪਰ ਉਹਦੇ ਵਿੱਚ ਹੋਇਆ ਕੀ, ਮੁੜ ਕੇ ਸਰਕਾਰ ਦੇ ਨੁਮਾਇੰਦਿਆਂ ਨੇ ਮਿਲ ਕੇ ਉਹ ਜਿਹੜਾ ਉਹ ਉਸ ਇਲੈਕਸ਼ਨ ਨੂੰ ਜਿਹੜਾ ਉਹਨਾਂ ਨੇ ਹਾਰੀ ਹੋਈ ਬੀਬੀ ਨੂੰ ਸਰਟੀਫਿਕੇਟ ਦਿੱਤਾ। ਉਹਦੇ ਉਹਦੇ ਕਰਕੇ ਲੋਕਾਂ ਵਿੱਚ ਰੋਸ ਜਿਹੜਾ ਹੋਰ ਗਿਆ ਵੀ ਇਹ ਜਿੱਤੀ ਹੋਈ ਬੀਬੀ ਨੂੰ ਕਿੱਦਾਂ ਹਰਾ ਦਿੱਤਾ ਗਿਆ। ਔਰ ਜਦੋਂ ਅਸੀਂ ਸਾਰਿਆਂ ਨੇ ਰਾਤ ਨੂੰ ਸਾਢੇ ਤਿੰਨ ਵਜੇ ਧਰਨਾ ਦਿੱਤਾ ਤਾਂ ਜਿਹੜਾ ਐਸਡੀਐਮ ਉਹਨੇ ਸਾਨੂੰ ਵੀਡੀਓ ਦਿਖਾਈ, ਫਿਰ ਉਹ ਵੀਡੀਓ ਦੇ ਵਿੱਚ ਕਲੀਅਰ ਹੋ ਗਿਆ ਵੀ ਜਿਹੜੀ ਵੋਟਾਂ ਤੇ ਬੀਬੀ ਜਿਹੜੀ ਪੁਸ਼ਪਾ ਰਾਣੀ ਜਿੱਤੀ ਆ, ਪਰ ਫਿਰ ਵੀ ਇਹਦਾ ਸਰਟੀਫਿਕੇਟ ਜਿੱਦਾਂ ਨਹੀਂ ਦਿੱਤਾ ਗਿਆ। ਇਸ ਕਰਕੇ ਲੋਕਾਂ ਵਿੱਚ ਸਰਕਾਰ ਦੇ ਪ੍ਰਤੀ ਜ਼ਿਆਦਾ ਗੁੱਸਾ ਆ ਔਰ ਜ਼ਿਆਦਾ ਰੋਹ ਆ। ਔਰ ਅਸੀਂ ਵੀ ਬਹੁਜਨ ਸਮਾਜ ਪਾਰਟੀ ਨੇ ਲਗਾਤਾਰ ਦੋ ਤਿੰਨ ਦਿਨ ਧਰਨੇ ਲਗਾਏ, ਪਰ ਹੁਣ ਜਿਹੜਾ ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਪੰਜ ਤਰੀਕ ਨੂੰ ਇੱਕ ਪ੍ਰੋਗਰਾਮ ਰੱਖਿਆ ਹੈਗਾ, ਲੋਕਤੰਤਰ ਦੀ ਹੱਤਿਆ ਜਿਹੜੀ ਕੀਤੀ ਹੈ ਪੰਜਾਬ ਸਰਕਾਰ ਨੇ, ਉਹਦੇ ਖਿਲਾਫ ਰੋਸ ਵਿੱਚ ਇੱਕ ਪ੍ਰੋਗਰਾਮ ਅਸੀਂ ਬਹੁਤ ਵੱਡਾ ਰੱਖਿਆ ਬਲਰਾਜ ਭੈਣ ਨਕੋਦਰ ਦੇ ਵਿੱਚ। ਉੱਥੇ ਸਾਡੇ ਪੰਜਾਬ ਦੇ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਤੇ ਹੋਰ ਸਾਡੀ ਸਮੁੱਚੀ ਟੀਮ ਉੱਥੇ ਪਹੁੰਚੂਗੀ, ਤਾਂ ਉਹਦੇ ਲਈ ਜੋ ਵੀ ਫੈਸਲਾ, ਜੋ ਵੀ ਸਾਨੂੰ ਅੱਗੇ ਦਾ ਦਿਸ਼ਾ ਨਿਰਦੇਸ਼ ਹੋਣਗੇ, ਉੱਤੇ ਅਸੀਂ ਸੰਘਰਸ਼ ਕਰਾਂਗੇ।
ਹਾਜ਼ਰ ਹੈ, ਜਦੋਂ ਮਰਜ਼ੀ ਵੀ ਤੁਸੀਂ ਆਵਾਜ਼ ਲਗਾਓ। ਨੰਬਰ ਮੇਰਾ ਤਕਰੀਬਨ ਤੁਹਾਡੇ ਕੋਲ ਸਾਰਿਆਂ ਕੋਲ ਹੈਗਾ। ਜਦੋਂ ਵੀ ਜਿੱਥੇ ਵੀ ਕਿਤੇ ਜ਼ਰੂਰਤ ਪੈਂਦੀ ਹੈ, ਅਸੀਂ ਹਮੇਸ਼ਾ ਤੁਹਾਡੇ ਨਾਲ ਖੜੇ ਰਵਾਂਗੇ। ਸੋ ਮੈਂ ਇੱਕ ਵਾਰ ਫੇਰ ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ ਹਾਂ ਔਰ ਨਾਲ ਦੀ ਨਾਲ ਆਪਣੇ ਵੱਲੋਂ ਵੀ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਕਿ ਤੁਸੀਂ ਸਾਰੇ ਜਿਹੜੇ ਜਿੱਤ ਕੇ ਜਿੱਥੇ ਆਪਣੇ ਪਿੰਡਾਂ ਦੀ ਨੁਹਾਰ ਬਦਲੋਗੇ, ਉੱਥੇ ਤੁਸੀਂ ਸਮਾਜ ਦੇ ਵਿੱਚ ਵੀ ਆਪਣਾ ਬਣਦਾ ਯੋਗਦਾਨ ਜਿਹੜਾ ਉਹ ਜ਼ਰੂਰ ਪਾਓਗੇ। ਸੋ ਮੈਂ ਲਾਸਟ ਵਿੱਚ ਇੱਕ ਵਾਰ ਫਿਰ ਧੰਨਵਾਦ ਕਰਦਾ ਔਰ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਧੰਨਵਾਦੀ ਹਾਂ ਡੇਰਾ ਹਰੀਪੁਰ ਤੋਂ, ਹਰੀਪੁਰ ਖਾਲਸਾ ਤੋਂ ਡੇਰੇ ਦੇ ਸੰਚਾਲਕ ਮਹਾਰਾਜ ਰਾਮ ਸਰੂਪ ਜੀ ਉਚੇਚੇ ਤੌਰ ਤੇ ਇਸ ਫੰਕਸ਼ਨ ਦੀ ਦੇ ਵਿੱਚ ਪਹੁੰਚੇ ਆ। ਉਹਨਾਂ ਦਾ ਵੀ ਮੈਂ ਕੋਟਨ ਕੋਟ ਧੰਨਵਾਦ ਕਰਦਾ ਹਾਂ। ਉਸੇ ਤਰ੍ਹਾਂ ਆਪਣਾ ਮਿਹਰ ਭਰਿਆ ਸਾਡੇ ਤੇ ਹੱਥ ਰੱਖਣ ਤਾਂ ਕਿ ਅਸੀਂ ਲੋਕਾਂ ਦੀਆਂ ਮੁਸ਼ਕਲਾਂ ਦੇ ਵਿੱਚ ਖੜੇ ਰਹੀਏ ਔਰ ਜਿਹੜੀ ਕੋਈ ਪਿੰਡਾਂ ਦੀ ਡਿਵੈਲਪਮੈਂਟ ਆ, ਉਹਦੇ ਲਈ ਅਸੀਂ ਆਪਣਾ ਬਣ- ਬਣਦਾ ਜਿਹੜਾ ਯੋਗਦਾਨ ਪਾ ਸਕੀਏ। ਸੋ ਸਾਰਿਆਂ ਦਾ ਇੱਥੇ ਇੱਕ ਵਾਰ ਫਿਰ ਪਹੁੰਚਣ ਤੇ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਟੇਜ ਸੈਕਟਰੀ ਸਾਹਿਬ ਕਹਿੰਦੇ ਆ ਵੀ ਤੁਸੀਂ ਕਹਿ ਦਿਓ। ਸੋ ਸਾਰਿਆਂ ਨੇ ਹੁਣ ਪ੍ਰਸ਼ਾਦਾ ਜਿਹੜਾ ਉਹ ਛਕ ਕੇ ਜਾਣਾ, ਟਾਈਮ ਵੀ ਕਾਫੀ ਹੋ ਗਿਆ ਤੇ ਕਿਸੇ ਨੇ ਵੀ ਪ੍ਰਸ਼ਾਦਾ ਛਕਣ ਤੋਂ ਬਿਨਾਂ ਨਹੀਂ ਜਾਣਾ। ਜੈ ਭੀਮ, ਜੈ ਭਾਰਤ।